Patiala Bhaso road ਤੇ ਸਿੱਧੂ ਪਿੰਡ ਨੇੜੇ ਭਾਖੜਾ ਨਹਿਰ 'ਚ ਇੱਕ ਔਰਤ ਨੇ ਮਾਰੀ ਛਾਲ। ਪ੍ਰਾਪਤ ਜਾਣਕਾਰੀ ਅਨੁਸਾਰ ਨਿਸ਼ਾ ਰਾਣੀ, ਜੋ ਕਿ ਆਨੰਦ ਨਗਰ ਪਟਿਆਲਾ ਦੀ ਰਹਿਣ ਵਾਲੀ ਸੀ, ਪਟਿਆਲਾ ਦੇ ਸਹਿਕਾਰੀ ਬੈਂਕ 'ਚ ਨੌਕਰੀ ਕਰਦੀ ਸੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਿਸ਼ਾ ਰਾਣੀ ਦੇ ਪਤੀ ਨੇ ਦੱਸਿਆ ਕਿ ਅਸੀਂ ਫਾਈਨੈਂਸਰ ਤੋਂ ਕੁਝ ਪੈਸੇ ਵਿਆਜ ਵਜੋਂ ਲਏ ਸਨ, ਕਿਉਂਕਿ ਮੇਰਾ ਲੜਕਾ ਅਪਾਹਜ ਹੈ। ਸਾਡੇ ਘਰ ਦੀ ਹਾਲਤ ਠੀਕ ਨਾ ਹੋਣ ਕਾਰਨ ਕਿਸ਼ਤ ਬੰਦ ਹੋ ਗਈ, ਜਿਸ ਕਾਰਨ ਉਸ ਨੇ 70,000 ਰੁਪਏ ਤੇ ਵਿਆਜ ਲਗਾ ਕੇ 5 ਲੱਖ ਰੁਪਏ ਬਣਾ ਲਏ ਅਤੇ ਉਹ ਹਮੇਸ਼ਾ ਮੇਰੀ ਪਤਨੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਉਹ ਮੇਰੀ ਪਤਨੀ ਤੇ ਮਾੜੀ ਨਿਗਾਹ ਰੱਖਦਾ ਸੀ। ਕੱਲ੍ਹ ਵੀ ਫਾਈਨੈਂਸਰ ਨੇ ਮੇਰੀ ਪਤਨੀ ਨੂੰ ਰਾਤ 10 ਵਜੇ ਆਪਣੇ ਘਰ ਬੁਲਾਇਆ। ਪਰੇਸ਼ਾਨ ਹੋ ਕੇ ਮੇਰੀ ਪਤਨੀ ਨੇ ਭਾਖੜਾ ਨਹਿਰ 'ਚ ਛਾਲ ਮਾਰ ਦਿੱਤੀ। ਅਸੀਂ ਪ੍ਰਸ਼ਾਸਨ ਤੋਂ ਇਨਸਾਫ ਦੀ ਅਪੀਲ ਕਰਦੇ ਹਾਂ।
ਮੇਰਾ ਨਾਮ ਰਾਜ ਸਿੰਘ ਹੈ ਜੀ, ਆਨੰਦ ਨਗਰ ਬੀਚ ਰਹਿੰਦੇ ਹਾਂ ਅਸੀਂ ਜੀ।
ਲਾਜਿੰਗ, ਕੰਮ ਕੀ ਕਰਦੇ ਹੋ?
ਮੈਂ ਹੋਟਲ ਲਾਈਨ 'ਚ ਕੰਮ ਕਰਦਾ ਜੀ।
ਤੇ ਇਹ ਮਾਮਲਾ ਕੀ ਹੈ ਜਿਹੜਾ ਲੇਡੀਜ਼ ਨੇ ਸੁਸਾਈਡ ਕੀਤਾ ਪਾਕੜੇ?
ਇਹ ਮੇਰੇ ਵਾਈਫ ਨੇ ਜੀ, ਇਹਨਾਂ ਦਾ ਨਾਮ ਨਿਸ਼ਾ ਰਾਣੀ ਹੈ ਜੀ ਤੇ ਅਸੀਂ ਆਨੰਦ ਨਗਰ ਬੀਚ ਰਹਿੰਦੇ ਹਾਂ ਜੀ। ਇਹ ਕੋਆਪਰੇਟਿਵ ਬੈਂਕ 'ਚ ਕੰਮ ਕਰਦੇ ਨੇ, ਜੌਬ ਕਰਦੇ ਸੀਗੇ ਜੀ।
ਕਿਸ ਟਾਈਪ ਕੀ ਕੰਮ ਕਰਦੇ ਹੋ ਉੱਥੇ?
ਐਜ਼ ਏ ਪੀਐਨ ਜੌਬ ਕਰਦੇ ਸੀਗੇ ਜੀ। ਸਰਕਾਰੀ ਸੀਗੇ ਜੀ। ਤੇ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਜੀ। ਉਹਦੀ ਪਰੇਸ਼ਾਨੀ ਦਾ ਕਾਰਨ ਸੀਗਾ ਜੀ, ਕੁਝ ਫਾਈਨੈਂਸਰਾਂ ਤੋਂ ਪੈਸੇ ਲਿੱਤੇ ਹੋਏ ਸੀਗੇ ਜੀ। ਮੇਰਾ ਬੇਟਾ ਹੈਂਡੀਕੈਪ ਹੈ ਜੀ, ਉਹਦੇ ਵਾਸਤੇ ਪੈਸੇ ਲਿੱਤੇ ਸੀ, ਉਹਦੇ ਇਲਾਜ ਲੂਜ ਵਾਸਤੇ।
ਕਿਤਨੇ ਬੱਚੇ ਹੈ ਤੁਹਾਡੇ?
ਮੇਰੇ ਕੋਲ ਦੋ ਬੇਟੇ ਨੇ ਜੀ। ਇੱਕ ਬੇਟਾ ਹੈਂਡੀਕੈਪ ਹੈ ਜੀ, ਉਹਦੇ ਵਾਸਤੇ ਪੈਸੇ ਲੈਂਦੇ ਸੀ ਦਵਾਈ ਵਾਸਤੇ ਜੀ। ਇੱਕ ਸੰਜੂ ਨਾਮ ਦਾ ਵਿਅਕਤੀ ਹੈ ਜੀ, ਆਨੰਦ ਨਗਰ ਬੀਚ ਫਾਈਨੈਂਸਰ ਹੈ ਜੀ, ਤੇ ਕੁਝ ਉਹਦੇ ਨਾਲ ਦੇ ਵੀ ਹੋਰ ਬੰਦੇ ਆ ਜਿਨ੍ਹਾਂ ਤੋਂ ਕੋਈ 20,000 ਰੁਪਇਆ ਲੈਂਦੇ ਸੀ। ਉਹ ਅਨਪੜ੍ਹ ਸੀਗੇ ਤੇ ਦਵਾਈ ਵਾਸਤੇ ਪੈਸੇ ਲੈਂਦੇ ਸੀਗੇ ਜੀ। ਉਹਨਾਂ ਨੂੰ 20,000 ਰੁਪਇਆ ਲੈਂਦੇ ਸੀਗੇ, ਉਹ ਕੁਝ ਕਦੇ 50 ਬਣਾਤਾ ਉਹਨੇ, 4.5 ਲੱਖ ਰੁਪਇਆ ਬਣਾਤਾ ਜੀ। ਤੇ ਉਹਨੂੰ ਮਜਬੂਰ ਕਰ ਰਹੇ ਸੀਗੇ ਕਿ ਮੇਰੇ ਨਾਲ ਸਰੀਰਕ ਸੰਬੰਧ ਬਣਾ, ਤੇ ਇਸੇ ਕਾਰਨ ਉਹਨਾਂ ਨੇ ਮੇਰੀ ਵਾਈਫ ਨੂੰ ਜੀ।
ਤੁਹਾਡੀ ਵਾਈਫ ਨੂੰ?
ਉਹਨਾਂ ਨੇ ਮੈਨੂੰ ਫੋਨ ਵੀ ਕੀਤਾ ਜੀ, ਮੇਰੇ ਕੋਲ ਰਿਕਾਰਡਿੰਗਾਂ ਵੀ ਹੈ ਕਿ ਮੈਨੂੰ ਐਵੇਂ ਐਵੇਂ ਕਰ ਰਹੇ ਆ। ਮੈਂ ਕਿਹਾ ਕੋਈ ਨਹੀਂ, ਮੈਂ ਇੱਕ ਜੌਬ ਤੇ ਹਾਂ ਜੀ, ਮਹੀਨੇ ਬਾਅਦ ਮੈਂ ਆਉਣਾ ਜੌਬ ਤੋਂ। ਮੈਂ ਕਿਹਾ ਕੋਈ ਦਿੱਕਤ ਨਹੀਂ, ਮੈਂ ਆਉਂਗਾ, ਮੈਂ ਗੱਲ ਕਰੂੰਗਾ। ਪਿਛਲੇ ਮੰਥ ਮੈਂ ਆਇਆ ਜੀ, ਇਸੀ ਮੰਥ 12 ਤਰੀਕ ਨੂੰ ਆਇਆ ਜੀ। ਉਸ ਬੰਦੇ ਨੂੰ ਮੈਂ 40,000 ਰੁਪਇਆ ਸੈਂਡ ਕੀਤਾ। ਉਸਨੇ ਕਿਹਾ ਜੀ, ਸੰਜੂ ਨਾਮ ਦੇ ਨੇ, ਵੀ ਮੈਂ 70,000 ਰੁਪਇਆ ਲੈਣਾ। ਮੇਰੇ ਜਾਣ ਤੋਂ ਬਾਅਦ ਜੀ ਉਹਨੇ 4.5 ਲੱਖ ਰੁਪਇਆ ਬਣਾਤਾ ਜੀ। ਤੇ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਸੀਗਾ ਵੀ ਤੁਸੀਂ ਜਾਂ ਤਾਂ ਪੈਸੇ ਦਿਓ ਜਾਂ ਮੇਰੇ ਨਾਲ ਸਰੀਰਕ ਸੰਬੰਧ ਬਣਾ ਤੇ ਮੈਂ ਤੈਨੂੰ ਬਰਬਾਦ ਕਰ ਦਾਂਗਾ ਜੇ।
ਉਮਰ ਕਿੰਨੀ ਹੈ ਤੁਹਾਡੀ ਵਾਈਫ ਦੀ?
ਇਹ ਜੀ ਕੋਈ 50 ਦੇ ਪਲੱਸ, 50 ਤੱਕ ਹੈ ਜੀ, 49।
ਕੋਈ ਰਿਕਾਰਡਿੰਗ ਸਬੂਤ ਹੈਗੀ ਹੈ ਤੁਹਾਡੇ ਕੋਲ?
ਮੇਰੇ ਉਹਨਾਂ ਦੇ ਫੋਨ 'ਚ ਹੀ ਬਹੁਤ ਕੁਝ ਰਿਕਾਰਡਿੰਗਾਂ ਜੀ, ਜਿਹੜੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਸੀਗੇ। ਉਹਦੇ ਨਾਲ ਦੇ ਸੰਜੂ ਦੇ ਦੋ ਤਿੰਨ ਬੰਦੇ ਹੋਰ ਸੀਗੇ ਜਿਨ੍ਹਾਂ ਤੋਂ 20-20 ਹਜ਼ਾਰ ਰੁਪਇਆ ਦਵਾ ਕੇ ਉਹਨਾਂ ਨੇ ਵੀ ਬਹੁਤ ਪੈਸੇ ਬਣਾਏ ਹੋਏ ਸੀਗੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੇਰੀ ਮੰਗ ਹੈ ਜੀ, ਮੇਰੇ ਦੋ ਬੱਚੇ ਨੇ ਜੀ, ਇੱਕ ਹੈਂਡੀਕੈਪ ਹੈ ਜੀ, ਅਸੀਂ ਮਜ਼ਦੂਰ ਆਦਮੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਹੈ, ਮੈਨੂੰ ਇਨਸਾਫ ਦੀ ਮੰਗ ਕਰ ਰਹੇ ਹਾਂ ਜੀ, ਉਹਨਾਂ ਖਿਲਾਫ ਪਰਚਾ ਦਰਜ ਹੋਵੇ ਜੀ।
ਜਿੱਦਾਂ ਇਹ ਤੁਹਾਨੂੰ ਛੇੜਖਾਨੀ ਵਗੈਰਾ ਕਰਦਾ ਸੀ ਤੁਹਾਡੀ ਵਾਈਫ, ਤੁਸੀਂ ਸ਼ਿਕਾਇਤ ਨਹੀਂ ਕੀਤੀ ਪੁਲਿਸ ਨੂੰ?
ਨਹੀਂ ਜੀ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਡਰਦੇ ਸੀਗੇ, ਇੱਜ਼ਤ ਤੋਂ ਡਰਦੇ ਮਾਰੇ, ਉਹ ਇੱਜ਼ਤ ਤੋਂ ਡਰਦੀ ਮਾਰੀ ਇਮੋਸ਼ਨ ਚ ਮਰ ਗਈ ਜੀ ਵੀ ਮੇਰੇ ਨਾਲ ਐਵੇਂ ਹੋਇਆ ਜੀ।
ਤੁਹਾਨੂੰ ਕੱਲ ਜਾਣਕਾਰੀ ਮਿਲੀ ਕਿ ਸੁਸਾਈਡ ਕਰ ਲਿਆ?
ਮੈਨੂੰ ਅੱਜ ਸਵੇਰੇ ਅਸੀਂ ਭਾਲ ਜੀ ਕੀਤੀ ਜੀ ਰਿਸ਼ਤੇਦਾਰਾਂ ਤੋਂ ਵੀ, ਇੱਧਰ ਉੱਧਰ ਵੀ, ਲੇਕਿਨ ਸਾਨੂੰ ਅੱਜ ਮਾਰਨਿੰਗ 'ਚ ਮੈਨੂੰ ਫੋਨ ਆਇਆ ਜੀ ਵੀ ਐਵੇਂ ਹੋ ਗਿਆ ਤੇ ਮੈਂ ਇਨਸਾਫ ਦੀ ਮੰਗ ਕਰ ਰਿਹਾ ਜੀ, ਬਸ ਮੇਰੀ ਇਹੀ ਬੇਨਤੀ ਹੈ ਜੀ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਰਾਈਵਰ ਕਲੱਬ ਗੋਤਾਖੋਰੀ ਤੋਂ।
ਸਰ, ਇਹ ਮਾਮਲਾ ਕੀ ਹੈ ਜਿਹੜੀ ਮਹਿਲਾ ਵੱਲੋਂ ਸੁਸਾਈਡ ਕੀਤਾ ਗਿਆ?
ਮਹਿਲਾ, ਇਹ ਕੱਲ੍ਹ ਦੀ ਗੱਲ ਹੈ। ਕੱਲ੍ਹ ਸਿੱਧੂਵਾਲ ਪੁਲ ਕੋਲੋਂ ਇੱਕ ਲੇਡੀ ਸੀ, ਉਸ ਤੋਂ ਅੱਗੇ ਜਾਂ ਪਿੱਛੇ ਤੋਂ ਜੰਪ ਕਰੀ ਸੀ ਅਤੇ ਜਿੱਥੇ ਕੁਛ ਬੱਚੇ ਨਹਾ ਰਹੇ ਸੀ ਅਤੇ ਅਸੀਂ ਗੋਤਾਖੋਰ ਵੀ ਉੱਥੇ ਸੀਗੇ, ਪਰ ਫਾਸਲਾ ਬਹੁਤ ਦੂਰ ਦਾ ਸੀਗਾ ਅਤੇ ਜਦੋਂ ਇਹਨਾਂ ਜੰਪ ਕਰਨ ਤੋਂ ਬਾਅਦ ਇੱਕ ਜਿਹੜੀ ਡੈੱਡ ਬੋਡੀ ਉਹ ਭਾਖੜਾ ਨਹਿਰ 'ਚ ਤੈਰਦੀ ਆ ਰਹੀ ਸੀਗੀ, ਜਿਸ ਨੂੰ ਗੋਤਾਖੋਰਾਂ ਨੇ ਅਤੇ ਜਿਹੜੇ ਮੁੰਡੇ ਨਹਾ ਰਹੇ ਸੀ ਉਹਨਾਂ ਦੀ ਮਦਦ ਨਾਲ ਇਹਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢਣ ਤੋਂ ਬਾਅਦ 108 ਐਂਬੂਲੈਂਸ ਬੁਲਾਈ ਗਈ ਅਤੇ ਬਖਸ਼ੀਵਾਲ ਥਾਣਾ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਗਈ ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਬਾਹਰ ਕੱਢਿਆ, ਬਾਹਰ ਕੱਢਣ ਤੋਂ ਬਾਅਦ ਚੈੱਕ ਕਰਿਆ ਅਤੇ ਪਰ ਇਹਨਾਂ ਦੀ ਮੌਤ ਹੋ ਚੁੱਕੀ ਸੀ। ਪਰ ਇਹਨਾਂ ਨੂੰ ਰਜਿੰਦਰਾ ਸਿਵਲ ਹਸਪੀਟਲ ਲਈ 72 ਘੰਟੇ ਲਈ ਰੱਖਿਆ ਗਿਆ ਸੀਗਾ। ਅਤੇ ਅੱਜ ਦੀ ਗੱਲ ਹੈ, ਅੱਜ ਕੁਛ ਪਰਿਵਾਰ ਇੱਕ ਲੇਡੀਜ਼ ਨੂੰ ਲੱਭਦੇ ਹੋਏ ਸਾਡੇ ਕੋਲ ਭਾਖੜਾ ਨਹਿਰ 'ਤੇ ਪਹੁੰਚੇ ਸੀਗੇ ਅਤੇ ਉਹਨਾਂ ਨੇ ਆਪਣੀ ਫੋਟੋ ਦਿਖਾਈ ਅਤੇ ਜਦੋਂ ਅਸੀਂ ਫੋਟੋ ਦੇਖੀ ਅਤੇ ਅਸੀਂ ਇੱਕ ਜਿਹੜੀ ਫੋਟੋ ਡੈੱਡ ਬੋਡੀ ਦੀ ਉਹ ਦਿਖਾਈ ਅਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਇਹ ਸਾਡੀ ਲੇਡੀਜ਼ ਹੈ, ਜਿਸ ਨੂੰ ਇਹਨਾਂ ਨੇ ਸ਼ਨਾਖਤ ਕਰੀ। ਸ਼ਨਾਖਤ ਕਰਨ ਤੋਂ ਬਾਅਦ ਹੁਣ ਪਰਿਵਾਰ ਨੂੰ ਇੰਟੀਮੇਸ਼ਨ ਥਾਣੇ ਦੇ ਦਿੱਤੀ ਗਈ ਹੈ।
ਤੇ ਹੁਣ ਕੋਈ ਜਾਣਕਾਰੀ ਮਿਲੀ ਸਰ ਕਿ ਇੰਨਾ ਵੱਡਾ ਸਟੈਪ ਕਿਉਂ ਚੱਕਿਆ?
ਜਾਣਕਾਰੀ ਇਹ ਸੀਗੀ ਵੀ ਜੋ ਪਰਿਵਾਰ ਦਾ ਕਹਿਣਾ ਸੀਗਾ ਵੀ ਇਹਨਾਂ ਦਾ ਇੱਕ ਬੇਟਾ ਹੈਗਾ, ਦੋ ਬੱਚੇ ਨੇ ਇਹਨਾਂ ਦੇ। ਇੱਕ ਜਿਹੜਾ ਬੇਟਾ ਉਹ ਸ਼ੁਰੂ ਤੋਂ ਜਮਾਂਦਰੂ ਹੈਂਡੀਕੈਪ ਹੈ, ਜਿਹਦੇ ਹੱਥ ਪੈਰ ਨਹੀਂ ਚੱਲਦੇ ਹੈ, ਪਰ ਉਹਦੇ ਲਈ ਇਹਨਾਂ ਨੇ ਕੋਈ ਫਾਈਨੈਂਸਰ ਤੋਂ ਕੋਈ ਪੈਸੇ ਵਗੈਰਾ ਲਿੱਤੇ ਸੀ। ਇਹਨਾਂ ਦੀ ਹਾਲਾਤ ਕੁਛ ਠੀਕ ਨਹੀਂ ਸੀਗੇ। ਉਹ ਇੱਕ ਦੱਸ ਰਹੇ ਨੇ ਵੀ ਸਾਡੇ ਘਰੇ ਆ ਕੇ ਸਾਨੂੰ ਧਮਕੀ ਵਗੈਰਾ, ਡਰਾਵਾ ਸਾਨੂੰ ਕਰਦੇ ਸੀਗੇ ਅਤੇ ਪਰ ਉਹਨਾਂ ਨੇ ਜਦੋਂ ਡਰਾਵਾ ਕਰਦੇ ਸੀ, ਉਸ ਕਰਕੇ ਲੇਡੀਜ਼ ਨੇ ਭਾਖੜਾ ਨਹਿਰ 'ਚ ਛਲਾਂਗ ਲਗਾ ਦਿੱਤੀ ਹੈ।
ਇਹ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਸੀਂ?
ਅਬ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ, ਸ਼ਨਾਖਤ ਹੋ ਗਈ ਉਹਦੀ।